ਸਮਾਣਾ ਦਾ ਬਾਕਸਿੰਗ ਕਲੱਬ ਹੈ, ਜਿਹੜਾ ਕਿ ਖਿਡਾਰੀ ਅਮਰੀਕਾ ਤੱਕ ਖੇਡਣ ਜਾ ਰਹੇ ਹੈ ਔਰ ਉਹਨਾਂ ਨੇ ਸਮਾਣਾ ਦਾ ਨਾਮ ਰੋਸ਼ਨ ਕੀਤਾ ਹੈ। ਔਰ ਅਮਰੀਕਾ ਤੋਂ ਵੀ ਇਨ ਖਿਡਾਰੀਆਂ ਨੂੰ ਪ੍ਰਮੋਟ ਕਰਨ ਦੇ ਲਈ, ਉਤਸ਼ਾਹਿਤ ਕਰਨ ਦੇ, ਛੋਟੇ ਛੋਟੇ ਬੱਚੇ ਜਿਹੜੇ ਸਮਾਣਾ 'ਚ ਖੇਡਦੇ ਹੈ, 7 ਸਾਲ ਦਾ ਬੱਚਾ ਅਸੀਂ ਦੇਖਿਆ ਜਿਹੜਾ ਬਾਕਸਿੰਗ ਦੇ ਵਿੱਚ ਹਿੱਸਾ ਲੈ ਰਿਹਾ ਹੈ। ਅਸੀਂ ਗੱਲਬਾਤ ਕਰਦੇ ਹਾਂ, ਕੁਲਦੀਪ ਜੀ ਹੈ। ਕੁਲਦੀਪ ਜੀ ਆਏ ਅਮਰੀਕਾ 'ਚ ਖੇਡਦੇ ਆ, ਇਸ ਨੂੰ ਪ੍ਰਮੋਟ ਕਰਦੇ ਆ ਇਸ ਖੇਡ ਨੂੰ। ਅੱਜ ਆਏ ਹੋ ਤੁਸੀਂ ਇੱਥੇ ਇਨ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਦੇ ਲਈ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਬਾਕੀ ਜਿਹੜਾ ਇਹ ਸਮਾਣਾ ਬਾਕਸਿੰਗ ਕਲੱਬ ਆ ਇੱਥੇ ਪਬਲਿਕ ਕਾਲਜ ਦੇ ਵਿੱਚ, ਇਹ ਸਾਡਾ ਸਭ ਤੋਂ ਪੁਰਾਣਾ ਕਲੱਬ ਆ। ਪਹਿਲਾਂ ਇੱਥੇ ਕੋਚ ਆਪਣੇ ਇੰਟਰਨੈਸ਼ਨਲ ਬਾਕਸਰ ਰਾਮ ਸਿੰਘ ਹੁੰਦੇ ਸੀ। ਉਹ ਥੋੜਾ ਟਾਈਮ ਪਹਿਲਾਂ ਉਹ ਆਪਣੇ USA ਚਲੇ ਗਏ ਨੇ, ਉੱਥੇ ਸ਼ਿਫਟ ਕਰ ਲਿਆ ਉਹਨਾਂ ਨੇ। ਪਰ ਉਹਨਾਂ ਨੇ ਇੱਥੇ ਬਹੁਤ ਮਿਹਨਤ ਕਰਕੇ ਬਹੁਤ ਹੀ ਬੱਚੇ ਇੱਥੋਂ ਤਿਆਰ ਕਰੇ ਨੇ, ਜਿਹੜੇ ਕਿ ਅੱਡ ਅੱਡ ਕੰਟਰੀਆਂ ਦੇ ਵਿੱਚ ਖੇਡੇ ਨੇ। ਅਮਰੀਕਾ, ਪੂਰੇ ਵਰਲਡ ਵਾਈਡ ਹੀ ਮੁੰਡੇ ਖੇਡੇ ਨੇ ਤੇ ਵਧੀਆ ਨਾਂ ਚਮਕਾਇਆ। ਤੇ ਅੱਜ ਵੀ ਇੱਥੇ ਬਹੁਤ ਬੱਚੇ ਟ੍ਰੇਨਿੰਗ ਕਰ ਰਹੇ ਨੇ ਉਹਨਾਂ ਦੇ ਕਰਕੇ। ਤੇ ਬਾਕੀ ਨਾਲ ਜਿੰਨੇ ਵੀ ਇੱਥੇ ਸਮਾਣੇ ਤੋਂ ਜਾਂ ਆਸੇ-ਪਾਸੇ ਦੇ ਪਿੰਡਾਂ ਦੇ ਜਿੰਨੇ ਵੀ ਆਪਣੇ ਸਹਿਯੋਗੀ ਨੇ ਸਾਰੇ, ਜਿਨ੍ਹਾਂ ਦੇ ਬੱਚੇ ਇੱਥੇ ਪ੍ਰੈਕਟਿਸ ਕਰਦੇ ਨੇ, ਉਹਨਾਂ ਨੇ ਪੂਰਾ ਇਹ ਕਲੱਬ ਨੂੰ ਦੇਖ ਰੇਖ ਕਰਦੇ ਨੇ। ਤੇ ਨਾਲ ਹੀ ਅੱਜ ਮੈਂ ਦੱਸਣਾ ਚਾਹੁੰਦਾ ਵੀ ਮੇਰੇ ਨਾਲ ਅਮਰੀਕਾ ਤੋਂ ਮਿਸਟਰ ਕ੍ਰਿਸ ਇੱਥੇ ਆਏ ਨੇ, ਜਿਹੜੇ ਕਿ ਇੱਕ ਬਾਕਸਿੰਗ ਦੇ ਪ੍ਰਮੋਟਰ ਨੇ। ਇਹ ਸਾਊਦੀ ਅਰਬ ਦੇ ਵਿੱਚ ਇੱਕ ਇਵੈਂਟ ਕਰਾਉਣ ਆਏ ਹੋਏ ਸੀ ਤੇ ਮੈਂ ਉਹਨਾਂ ਨੂੰ ਇਨਵਾਈਟ ਕੀਤਾ ਤੇ ਅੱਜ ਇਹਨਾਂ ਨੂੰ ਆਪ ਅਸੀਂ ਚੰਡੀਗੜ੍ਹ ਤੋਂ ਲੈ ਕੇ ਆਏ। ਤੇ ਮੈਂ ਇਹਨਾਂ ਨੂੰ ਚਾਹਿਆ ਵੀ ਮੈਂ ਆਪਣੇ ਜਿੰਨੇ ਵੀ ਸਾਡਾ ਬਾਕਸਿੰਗ ਕਲੱਬ ਆ ਸਮਾਣਾ, ਉੱਥੇ ਸਾਰਿਆਂ ਨੂੰ ਮਿਲਵਾਵਾਂ ਤੇ ਇਹ ਵੀ ਇੱਥੇ ਦੇਖ ਕੇ ਖੁਸ਼ ਹੋਣਗੇ ਸਾਰਿਆਂ ਨੂੰ ਮਿਲ ਕੇ। So anything to say our boxing club, Samana Boxing Club?
I'm very, very happy to be here. Thank you, everyone, for this warm welcome, and I look forward to seeing you inside. Thank you so much, everyone. Thank you.
Kuldeep ji.
ਹਾਂਜੀ, ਇਹ ਤਾਂ ਸ਼ੁਰੂ ਤੋਂ ਇਹ ਤਾਂ ਚੱਲਦਾ ਰਿਹਾ ਜੀ, 10 ਸਾਲ ਤੋਂ ਚੱਲਦਾ ਰਿਹਾ। ਆਪਣੇ ਜਿਹੜੇ ਵੀ ਬੱਚੇ ਵਧੀਆ ਹੁੰਦੇ ਨੇ, ਜਿਹੜੇ ਆਪਣੇ ਕੋਚ ਸਾਹਿਬ ਹੁੰਦੇ ਨੇ, ਸਾਨੂੰ ਦੱਸਦੇ ਨੇ ਵੀ ਇਹ ਮੁੰਡਾ ਫਿੱਟ ਆ, ਵਧੀਆ ਓਕੇ ਆ ਖੇਡਣ ਲਈ, ਤਕੜਾ ਮੁੰਡਾ। ਜਿਹੜਾ ਬੰਦਾ ਫਿੱਟ ਹੁੰਦਾ, ਉਹਨੂੰ ਆਪਾਂ ਅੱਗੇ ਫਾਈਟਾਂ ਕਰਾ।
ਪੰਜਾਬ ਦੇ ਕੁਲਦੀਪ ਜੀ, ਕਿੰਨੇ ਕੁ ਬੱਚਿਆਂ ਨੂੰ ਤੁਸੀਂ ਉੱਥੇ ਲੈ ਗਏ ਹੋ ਅਬ ਤੱਕ?
ਬਹੁਤ ਜ਼ਿਆਦਾ ਬਾਈ, ਕੋਈ ਗਿਣਤੀ ਨਹੀਂ ਹੁਣ ਤਾਂ।
ਗਿਣਤੀ ਨਹੀਂ।
ਹਾਂਜੀ, ਹੁਣ ਤਾਂ ਬਹੁਤ ਹੋ ਗਏ ਜੀ।
ਪੰਜਾਬ ਦਾ ਜਿਹੜਾ ਨੌਜਵਾਨ ਹੈ, ਨਸ਼ੇ ਤੋਂ ਹਟ ਕੇ ਬਾਕਸਿੰਗ ਤੇ ਹੋਰ ਖੇਡਾਂ ਵੱਲ ਜਾ ਰਿਹਾ ਹੈ। ਇਹਨਾਂ ਦੇ ਨਾਲ ਦੇਖੋ, ਖਿਡਾਰੀਆਂ ਦੇ ਨਾਲ ਜਿਹੜੇ ਅਮਰੀਕਾ ਤੇ ਮਿਸਟਰ ਕ੍ਰਿਸ ਆਏ ਹੈ ਔਰ ਕੁਲਦੀਪ ਸਿੰਘ, ਇਹਨਾਂ ਨੇ ਇੰਟਰੋਡਕਸ਼ਨ ਵੀ ਕਰਾਂਗੇ ਇਨ ਖਿਡਾਰੀਆਂ ਨਾਲ ਜਿਹੜੇ ਸਮਾਣਾ ਦੇ ਬਾਕਸਰ ਹੈ। ਸਮਾਣਾ ਕੇ ਜੋ ਬਾਕਸਰ ਹੈ, ਲੜਕੀਆਂ ਹੈ ਭਾਵੇਂ ਮੁੰਡੇ, ਇਹ ਇਹਨਾਂ ਨਾਲ ਇੰਟਰੋਡਕਸ਼ਨ ਕਰ ਰਹੇ ਹੈ, welcome ਕਰ ਰਹੇ ਹੈ। ਔਰ ਖਿਡਾਰੀ ਵੀ ਇਹਨਾਂ ਦਾ ਦੇਖੋ, ਜਿਹੜੇ ਅਮਰੀਕਾ ਤੋਂ ਪਹੁੰਚੇ ਮਿਸਟਰ ਕ੍ਰਿਸ, ਉਹਨਾਂ ਦੇ ਨਾਲ ਮੁਲਾਕਾਤ ਖਿਡਾਰੀਆਂ ਦੀ ਹੋ ਰਹੀ ਹੈ। ਇਨ ਖਿਡਾਰੀਆਂ ਨੂੰ ਪਰਖਣ ਦੇ ਬਾਅਦ ਇਹਨਾਂ ਨੂੰ ਜਿਹੜੇ ਸਮਾਣਾ ਕੇ ਬਾਕਸਿੰਗ ਦੇ ਬੱਚੇ ਹੈ, ਇਹਨਾਂ ਨੂੰ ਖਿਡਾਰੀਆਂ ਨੂੰ ਅਮਰੀਕਾ ਲੈ ਕੇ ਜਾਣਗੇ, ਇਨ ਬੱਚਿਆਂ ਨੂੰ ਉਤਸ਼ਾਹਿਤ ਕਰਨਗੇ, ਇਹਨਾਂ ਨੂੰ ਵੀ ਜ਼ਿੰਦਗੀ ਦੇ ਵਿੱਚ ਇੱਕ ਮੌਕਾ ਮਿਲੇਗਾ। ਅੱਧੇ ਤੁਸੀਂ ਦੇਖ ਰਹੇ ਹੋ, ਇਹ ਬੱਚੇ ਕਿੰਨੇ ਕਿੰਨੇ ਸਾਲ ਦੇ, 8 ਸਾਲ ਦਾ, ਕੋਈ 10 ਸਾਲ ਦਾ, ਕੋਈ 12 ਸਾਲ ਦਾ ਹੈ ਔਰ ਬੱਚੇ ਅਭੀ 7ਵੀਂ 8ਵੀਂ 'ਚ ਪੜ੍ਹ ਰਹੇ ਹੈ। ਇਨ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ ਔਰ ਕਿਸ ਤਰ੍ਹਾਂ ਇਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਇਹ ਬੱਚੇ ਕਿਸ ਤਰ੍ਹਾਂ ਮਤਲਬ ਆਂਦੇ ਹੈ। ਜਿਸ ਤਰ੍ਹਾਂ ਆਜ ਛੋਟਾ ਬੱਚਾ, ਪੰਜਾਬ ਨੂੰ ਕਿਹਾ ਜਾਂਦਾ ਪੰਜਾਬ ਨਸ਼ੇ ਪਾਸੇ ਜਾ ਰਿਹਾ ਹੈ, ਲੇਕਿਨ ਇਹ ਬੱਚੇ ਸਾਬਤ ਕਰ ਰਹੇ ਹੈ ਕਿ ਨਸ਼ੇ ਤੋਂ ਹਟ ਕੇ ਖੇਡਾਂ ਨਾਲ ਜੁੜਨਾ ਕਿੰਨਾ ਜ਼ਰੂਰੀ ਹੈ। ਬੇਟਾ ਕੀ ਸੁਖਵੀਰ, ਕਿਹੜੀ ਕਲਾਸ 'ਚ ਪੜ੍ਹ ਰਹੇ ਹੋ ਤੁਸੀਂ?
ਪਲੱਸ 1।
ਤੁਸੀਂ ਪਲੱਸ 1 'ਚ ਪੜ੍ਹ ਰਹੇ ਹੋ, ਬਾਕਸਿੰਗ 'ਚ ਹਿੱਸਾ ਲੈ ਰਹੇ ਹੋ, ਸੀਖ ਰਹੇ ਹੋ, ਕਿੰਨੇ ਟਾਈਮ ਤੋਂ ਆ ਰਹੇ ਹੋ?
ਇੱਕ ਮਹੀਨਾ ਹੋ ਗਿਆ ਮੈਨੂੰ।
ਇੱਕ ਮਹੀਨਾ ਹੈ। ਤੁਹਾਡੇ ਮਨ 'ਚ ਕਿਵੇਂ ਆਇਆ ਵੀ ਮੈਂ ਬਾਕਸਿੰਗ ਪਾਸੇ ਜਾਵਾਂ?
ਐਕਚੁਅਲੀ ਮੈਂ ਸਟੇਟ ਖੇਡਣ ਗਈ ਸੀ ਹਾਕੀ ਦੀ। ਉੱਥੇ ਮੈਨੂੰ ਦੱਸਿਆ ਗਿਆ ਕਿ as per your height and your abilities ਤੁਹਾਨੂੰ ਬਾਕਸਿੰਗ ਦੇ ਵਿੱਚ ਜਾਣਾ ਚਾਹੀਦਾ, ਸੋ ਆਈ ਪਰਸੂਏਟਡ ਹਿਮ that.
ਤੇ ਕਿਹੜੇ ਪਿੰਡ ਹੈ ਤੁਹਾਡਾ?
Ratanheri.
Ratanheri ਤੋਂ ਆਉਂਦੇ ਤੁਸੀਂ। ਇਸਕੇ ਬਾਅਦ ਤੁਸੀਂ ਕਿਆ ਬਣਨਾ ਚਾਹੁੰਦੇ ਹੋ, ਕਿੱਥੇ ਤੱਕ ਖੇਡਣਾ ਚਾਹੁੰਦੇ ਹੋ? ਇਸ ਖੇਡ ਦੇ ਵਿੱਚ ਤੁਸੀਂ ਆਏ ਹੋ ਜੇ?
ਮੈਂ ਇੰਟਰਨੈਸ਼ਨਲ ਲੈਵਲ ਤੱਕ ਖੇਡਣਾ ਚਾਹੁੰਦੀ ਹਾਂ।
ਇੰਟਰਨੈਸ਼ਨਲ ਤੱਕ ਇਹ ਲੜਕੀ ਜਾਏਗੀ ਖੇਡਣ ਦੇ ਲਈ। ਬੇਟਾ ਹਰਜੋਤ, ਕਿਹੜੀ ਚ ਪੜ੍ਹ ਰਹੀ ਹੈ?
ਜੋਧਪੁਰ। 8th।
8th 'ਚ। ਤੇ ਤੁਸੀਂ ਬਾਕਸਿੰਗ ਨੂੰ ਚੁਣਿਆ?
ਹਾਂਜੀ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਪ੍ਰੈਕਟਿਸ ਤੇ?
ਦੂਜਾ ਸਾਲ ਚੱਲ ਰਿਹਾ।
ਦੂਜਾ ਸਾਲ ਹੈ।
ਜਿੱਥੇ ਤੱਕ ਖੇਡ ਸਕਦੇ ਹਾਂ ਅਸੀਂ ਉੱਥੇ ਤੱਕ ਖੇਡਾਂ।
ਗੋਲਡ ਮੈਡਲ ਕੇ ਰੱਖਿਆ ਟੀਚਾ?
ਹਾਂਜੀ।
ਇਹ ਦੇਖੋ ਤੁਸੀਂ ਬੱਚੇ ਹੈ, ਇਨ ਬੱਚਿਆਂ ਦੇ ਵਿੱਚ ਜਿਹੜੀ ਖੁਸ਼ੀ ਹੈ ਵੀ ਇਹ ਬਾਕਸਿੰਗ ਨਾਲ ਜੁੜ ਰਹੇ ਹੈ ਔਰ ਬਾਕਸਿੰਗ ਨਾਲ ਜੁੜਨਾ ਬਹੁਤ ਚੰਗਾ ਹੈ, ਕਿਉਂਕਿ ਅੱਜ ਜਿਹੜਾ ਨੌਜਵਾਨ ਹੈ ਨਸ਼ੇ ਤੋਂ ਹਟ ਕੇ ਜੇ ਖੇਡਾਂ ਨਾਲ ਜੁੜਦਾ ਹੈ ਤਾਂ ਇਨ ਬੱਚਿਆਂ ਦਾ ਜੀਵਨ ਵੀ ਸੁਧਰ ਜਾਏਗਾ ਔਰ ਇਹਨਾਂ ਦਾ ਕੈਰੀਅਰ ਵੀ ਬਣ ਜਾਣਾ ਹੈ, ਰੁਜ਼ਗਾਰ ਵੀ ਖੇਡਾਂ ਨਾਲ ਨੌਜਵਾਨਾਂ ਨੂੰ ਮਿਲ ਰਿਹਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.